ਦੇਸ਼ ਦੇ ਅੰਦਰ ਹਰੇਕ 5 ਸਾਲ ਬਾਅਦ ਪਾਰਲੀਮੈਂਟ ਚੋਣਾਂ ਹੁੰਦੀਆਂ ਨੇਗੀਆਂ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਇਲੈਕਸ਼ਨ ਹੁੰਦੀ ਆ। ਦੇਸ਼ ਦੇ ਵੱਖ-ਵੱਖ ਪਾਰਲੀਮੈਂਟ ਹਲਕਿਆਂ ਦੇ ਅੰਦਰ ਮੈਂਬਰ ਪਾਰਲੀਮੈਂਟ ਲੋਕਾਂ ਦੁਆਰਾ ਚੁਣੇ ਜਾਂਦੇ ਨੇਗੇ ਔਰ ਸਾਰੀਆਂ ਦੇਸ਼ ਦੇ ਅੰਦਰ ਖੇਤਰੀ ਪਾਰਟੀਆਂ, ਸਾਰੀਆਂ ਨੈਸ਼ਨਲ ਪਾਰਟੀਆਂ ਆਪਣਾ ਆਪਣਾ ਏਜੰਡਾ ਲੈ ਕੇ, ਦੇਸ਼ ਦੀ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਲੋਕਾਂ ਜਾਂਦੀਆਂ ਨੇਗੀਆਂ ਔਰ ਉਹਦੇ ਲਈ ਇੱਕ ਸੰਵਿਧਾਨਕ ਬਾਡੀ, ਇੱਕ ਸੰਵਿਧਾਨਕ institution Election Commission of India ਦੀ ਸਥਾਪਨਾ ਸਾਡੇ ਸੰਵਿਧਾਨ ਦੇ ਮੁਤਾਬਕ ਹੋਈ ਆ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਸਮੇਂ-ਸਮੇਂ ਸਿਰ ਗਾਈਡਲਾਈਨ ਜਾਰੀ ਕਰਦਾਗਾ, ਸਮੇਂ-ਸਮੇਂ ਸਿਰ ਹਦਾਇਤਾਂ ਜਾਰੀ ਕਰਦਾਗਾ ਕਿ ਇਲੈਕਸ਼ਨ ਜਿਹੜੀ ਆ ਉਹ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਆ, ਕਿਸ ਤਰ੍ਹਾਂ ਕੈਂਡੀਡੇਟ ਸਾਹਿਬਾਨ ਨੇ ਪ੍ਰਚਾਰ ਕਰਨਾਗਾ, ਕਿਸ ਤਰ੍ਹਾਂ ਰਾਜਨੀਤਿਕ ਪਾਰਟੀ ਨੇ ਪ੍ਰਚਾਰ ਕਰਨਾਗਾ, ਕਿਸ ਤਰ੍ਹਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਪ੍ਰਧਾਨ ਨੇ ਜਾਂ ਉਹਨਾਂ ਦੇ ਜਿਹੜੇ ਸਟਾਰ ਪ੍ਰਚਾਰਕ ਨੇਗੇ, ਉਹਨਾਂ ਨੇ ਪ੍ਰਚਾਰ ਕਰਨਾ ਹੈ। ਸਾਰਾ ਕੁਝ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਦੇ ਮੁਤਾਬਕ, ਉਹਨਾਂ ਦੀਆਂ ਗਾਈਡਲਾਈਨ ਦੇ ਮੁਤਾਬਕ ਹੁੰਦਾਗਾ। ਪਰ ਲੇਕਿਨ ਪੰਜਾਬ ਦੇ ਅੰਦਰ ਜਿਹੜੀਆਂ ਰਾਜਨੀਤਿਕ ਧਿਰਾਂ, ਜਿਹੜੀਆਂ ਸਿਆਸੀ ਪਾਰਟੀਆਂ ਪੰਜਾਬ 'ਚ ਇਲੈਕਸ਼ਨ ਲੜ ਰਹੀਆਂ ਨੇਗੀਆਂ, ਉਹਨਾਂ 'ਚੋਂ ਬਹੁਤ ਸਾਰੀਆਂ ਪਾਰਟੀਆਂ ਜਿਹੜੀਆਂ, ਕਿਉਂਕਿ ਉਹ ਆਦਤਨ ਮਜਬੂਰ ਨੇ, ਉਹ ਆਦੀ ਨੇਗੇ, ਉਹ ਕਾਨੂੰਨ ਤੋੜਨ ਦੇ ਆਦੀ ਨੇਗੇ। ਬੜੇ ਲੰਬੇ ਅਰਸੇ ਤੋਂ ਜਦੋਂ ਵੀ ਉਹਨਾਂ ਦਾ ਰਾਜ ਰਿਹਾ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ, ਉਹਨਾਂ ਨੇ ਹਮੇਸ਼ਾ ਕਾਨੂੰਨ ਨੂੰ ਤੋੜਿਆ, ਹਮੇਸ਼ਾ ਕਾਨੂੰਨ ਨੂੰ ਛਿੱਕੇ ਤੇ ਟੰਗਿਆ। ਕਿਉਂਕਿ 16 ਮਾਰਚ 2024 ਨੂੰ ਦੇਸ਼ ਦੇ ਅੰਦਰ ਕੋਡ ਆਫ ਕੰਡਕਟ ਲੱਗ ਚੁੱਕਿਆ ਸੀ। 16 ਮਾਰਚ 2024 ਨੂੰ, ਯਾਨੀ ਕਿ ਪਿਛਲੇ ਮਹੀਨੇ, ਦੇਸ਼ ਦੇ ਅੰਦਰ ਮਾਡਲ ਕੋਡ ਆਫ ਕੰਡਕਟ ਲੱਗਿਆ ਸੀ, ਯਾਨੀ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਔਰ ਸਰਕਾਰੀ ਕੰਮਕਾਜ ਕਿਹੜੇ ਤਰੀਕੇ ਨਾਲ ਹੋਣਗੇ, ਇਹਦੇ ਸੰਬੰਧ ਦੇ ਵਿੱਚ ਗਾਈਡਲਾਈਨ ਜਾਰੀ ਹੋਈਆਂ ਸੀ। ਔਰ ਇਸੇ ਸਮੇਂ ਇੱਕ ਪੰਜਾਬ ਦੀ ਧਿਰ, ਇੱਕ ਪੰਜਾਬ ਦੀ ਸਿਆਸੀ ਪਾਰਟੀ, ਜਿਹਨੇ ਪੰਜਾਬ ਦੇ ਅੰਦਰ 10 ਸਾਲ ਰਾਜ ਕੀਤਾ ਔਰ ਪੰਜਾਬ ਦੇ ਅੰਦਰ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਰੱਖਿਆ, ਪੰਜਾਬ ਦੇ ਅੰਦਰ ਹਮੇਸ਼ਾ ਉਹਨਾਂ ਦੇ ਰਾਜ ਦੇ ਸਮੇਂ ਕਾਨੂੰਨ ਤੋੜਿਆ ਜਾਂਦਾ ਸੀ, ਕਾਨੂੰਨ ਨੂੰ ਨਿੱਜੀ ਹਿੱਤਾਂ ਲਈ ਵਰਤਿਆ ਜਾਂਦਾ ਸੀਗਾ, ਕਿਉਂਕਿ ਉਹ ਆਦਤਨ ਉਹਨਾਂ ਦੀ ਪਾਰਟੀ ਦਾ ਅਸੂਲ ਆ ਕਿ ਹਮੇਸ਼ਾ ਹੀ ਉਹ ਕਾਨੂੰਨ ਤੋੜਦੇ ਰਹੇ ਨੇ। ਹੁਣ ਵੀ ਉਹ ਜਿਹੜੀ ਉਹਨਾਂ ਦੀ ਪਰਿਵਾਰ ਬਚਾਓ ਯਾਤਰਾ, ਕਹਿਣ ਨੂੰ ਤਾਂ ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਬਚਾਓ ਯਾਤਰਾ ਤੇ ਨਿਕਲੇ ਹੋਏ ਹਾਂ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਜਿਹਨੇ ਅੱਜ ਪੰਜਾਬ ਬਚਾਓ ਯਾਤਰਾ ਦੇ ਨਾਂ ਦੇ ਉੱਤੇ ਥੱਲੇ ਆਪਣਾ ਪਰਿਵਾਰ ਬਚਾਓ ਯਾਤਰਾ ਸ਼ੁਰੂ ਕੀਤੀ ਹੋਈ ਆ, ਉਹਨਾਂ ਨੇ ਮਿਤੀ 6/4/2024 ਨੂੰ ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਜਦੋਂ ਉਹ ਪਰਿਵਾਰ ਬਚਾਓ ਯਾਤਰਾ ਜਾਂ ਪੰਜਾਬ ਬਚਾਓ ਯਾਤਰਾ ਰਾਏਕੋਟ ਦੇ ਅੰਦਰ, ਰਾਏਕੋਟ 'ਚ ਪਹੁੰਚੀ ਸੀ, ਤਾਂ ਉਸ ਸਮੇਂ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਗਈਆਂ। ਉਸ ਸਮੇਂ ਕਾਨੂੰਨ ਨੂੰ ਤੋੜਿਆ ਗਿਆ। ਉਸ ਸਮੇਂ ਜੋ ਕਾਨੂੰਨ, ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਸ ਕਾਨੂੰਨ ਨੂੰ ਤੋੜਿਆ ਗਿਆ। Model of code of conduct ਦੀਆਂ ਧੱਜੀਆਂ ਉਡਾਈਆਂ ਗਈਆਂ। ਕਿਸ ਤਰ੍ਹਾਂ ਛੋਟੇ ਬੱਚਿਆਂ ਦਾ, ਕਿਸ ਤਰ੍ਹਾਂ ਚਿਲਡਰਨ ਦਾ, ਛੋਟੇ ਬੱਚਿਆਂ ਦਾ ਆਪਣੇ ਨਿੱਜੀ ਹਿੱਤਾਂ ਦੇ ਲਈ, ਸਿਰਫ ਵੋਟਾਂ ਲੈਣ ਦੇ ਲਈ ਬੱਚਿਆਂ ਦਾ ਦੁਰਉਪਯੋਗ ਹੋਇਆ। ਕਿਸ ਤਰ੍ਹਾਂ ਬੱਚਿਆਂ ਨੂੰ ਮਾਈਕ ਫੜਾ ਕੇ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸਾਡੇ ਲਈ ਅਪੀਲ ਕਰੋ, ਤੁਸੀਂ ਸਾਡੇ ਲਈ ਵੋਟਾਂ ਦੀ ਅਪੀਲ ਕਰੋ। ਉੱਥੇ ਕਿਹਾ ਗਿਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਉਸ ਯਾਤਰਾ ਦੌਰਾਨ ਬੱਚਿਆਂ ਤੋਂ ਇਹ ਸਲੋਗਨ ਲਵਾਏ, ਇਹ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ। ਬੱਚਿਆਂ ਤੋਂ ਇਹ ਨਾਰੇ ਲਵਾਏ ਕਿ ਅਕਾਲੀ ਦਲ ਜਿੰਦਾਬਾਦ ਕਹੋ। ਬੱਚਿਆਂ ਨੂੰ ਕਿਹਾ ਗਿਆ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਲਈ ਵੋਟਾਂ ਦੀ ਅਪੀਲ ਕਰੋ। ਬੱਚਿਆਂ ਨੂੰ ਸਕ੍ਰਿਪਟ ਲਿਖ ਕੇ ਦਿੱਤੀ ਗਈ, ਬੱਚਿਆਂ ਦਾ ਦੁਰਉਪਯੋਗ ਹੋਇਆ। ਦੇਸ਼ ਦਾ ਕਾਨੂੰਨ ਜਾਣਦਾਗਾ ਕਿ ਤੁਸੀਂ ਕਿਸੇ ਵੀ ਬੱਚੇ ਨੂੰ ਜਿਹਦੀ ਉਮਰ 18 ਸਾਲ ਤੋਂ ਘੱਟ ਆ, ਜਿਹੜਾ ਬਾਲਗ ਨਹੀਂ ਹੋਇਆ, ਉਹਨੂੰ ਤੁਸੀਂ ਇਲੈਕਸ਼ਨ ਦੇ ਅੰਦਰ ਉਹ ਤੋਂ ਪ੍ਰਚਾਰ ਨਹੀਂ ਕਰਵਾ ਸਕਦੇ। ਇਹ ਮਾਡਲ ਕੋਡ ਆਫ ਕੰਡਕਟ ਕਹਿੰਦਾਗਾ, ਸਾਡੇ ਸੰਵਿਧਾਨ ਦੀਆਂ ਧਾਰਾਵਾਂ ਕਹਿੰਦੀਆਂ ਨੇਗੀਆਂ ਕਿ ਤੁਸੀਂ ਉਹਨਾਂ ਬੱਚਿਆਂ ਤੋਂ ਕੰਪੇਨ ਨਹੀਂ ਕਰਾ ਸਕਦੇ। Number of judgments, number of judgments, number of guidelines ਸਾਡੇ ਇਲੈਕਸ਼ਨ ਕਮਿਸ਼ਨ ਵੱਲੋਂ ਸਮੇਂ-ਸਮੇਂ ਸਿਰ ਜਾਰੀ ਕੀਤੀਆਂ ਗਈਆਂ ਨੇਗੀਆਂ ਕਿ ਇਹਨਾਂ ਤਹਿਤ ਅਸੀਂ ਬੱਚਿਆਂ ਤੋਂ ਇਲੈਕਸ਼ਨ ਕੰਪੇਨ ਨਹੀਂ ਕਰਵਾ ਸਕਦੇ। ਪਰ ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪ੍ਰਧਾਨ ਜੀ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਕਿਉਂਕਿ ਉਹਨਾਂ ਨੂੰ ਕਾਨੂੰਨ 'ਚ ਵਿਸ਼ਵਾਸ ਨਹੀਂ ਹੈਗਾ। ਉਹ ਹਮੇਸ਼ਾ ਕਾਨੂੰਨ ਤੋੜਨ ਦੇ ਆਦੀ ਨੇਗੇ। ਪਹਿਲਾਂ ਵੀ ਤੁਸੀਂ ਦੇਖਿਆ ਹੋਣਾ, ਕਈ ਜਗ੍ਹਾ ਤੇ ਕੀ ਕਹਿੰਦੇ ਹੁੰਦੇ ਸੀਗੇ, ਜਦੋਂ ਪਿੰਡਾਂ 'ਚ ਪ੍ਰਚਾਰ ਤੇ ਜਾਂਦੇ ਨੇ, ਕਹਿੰਦੇ ਕੁੰਡੀਆਂ ਲਾ ਲਓ, ਬਿਜਲੀ ਦੀ ਚੋਰੀ ਕਰ ਲਓ, ਪਾਣੀ ਦੀ ਚੋਰੀ ਕਰ ਲਓ। ਉਹ ਆਦਤਨ ਮਜਬੂਰ ਨੇਗੇ, ਉਹਨਾਂ ਦੀ ਆਦਤਾਂ ਇਸ ਤਰ੍ਹਾਂ ਦੀਆਂ ਨੇਗੀਆਂ, ਹਮੇਸ਼ਾ ਕਾਨੂੰਨ ਤੋੜਨ ਵਾਲੀਆਂ ਨੇਗੀਆਂ। ਇੱਥੇ ਵੀ ਉਹਨਾਂ ਨੇ ਡੇਟਡ 6/4/2024 ਨੂੰ, ਯਾਨੀ ਕਿ ਇਸੇ ਮਹੀਨੇ 6 ਅਪ੍ਰੈਲ ਨੂੰ ਉਹਨਾਂ ਦੇ ਬੱਚਿਆਂ ਤੋਂ ਪ੍ਰਚਾਰ ਕਰਵਾ ਕੇ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਉਡਾਈਆਂ ਔਰ ਇਲੈਕਸ਼ਨ ਕਮਿਸ਼ਨ ਦੇ ਜੋ ਨਾਰਮਸ, ਜੋ ਸਾਡੀਆਂ ਗਾਈਡਲਾਈਨਸ ਨੇਗੀਆਂ, ਜਿਹੜੀਆਂ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤੀਆਂ ਗਈਆਂ ਨੇ, ਉਹਨਾਂ ਦੇ ਧੱਜੀਆਂ ਉਡਾ ਕੇ ਇੱਕ ਵਾਰ ਫੇਰ ਮੈਂ ਸਮਝਦਾ ਪੰਜਾਬ ਦੇ ਅਗੇਂਸਟ ਹੋਣ ਦਾ, ਕਾਨੂੰਨ ਦੇ ਅਗੇਂਸਟ ਹੋਣ ਦਾ ਉਹਨਾਂ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ, ਆਪਣੇ ਆਪ ਨੂੰ ਦਰਸਾਇਆ ਕਿ ਕਿਸ ਤਰ੍ਹਾਂ ਅਕਾਲੀ ਦਲ ਜਿਹੜਾ ਉਹ ਕਾਨੂੰਨ 'ਚ ਵਿਸ਼ਵਾਸ ਨਹੀਂ ਰੱਖਦਾ। ਸੋ ਉਹਨਾਂ ਦੇ ਖਿਲਾਫ ਅਸੀਂ ਇੱਕ ਕੰਪਲੇਂਟ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਭੇਜੀ ਆ ਕਿ ਉਹਨਾਂ ਦੇ against Child Labour Prohibition Regulation Act 1986 ਦੇ ਤਹਿਤ, ਜਿਹੜਾ ਕਿ 2016 ਚ ਅਮੈਂਡਮੈਂਟ ਹੋਇਆ, ਅਤੇ ਆਨਰੇਬਲ ਬੰਬੇ ਹਾਈ ਕੋਰਟ ਦੇ ਆਰਡਰ ਦੇ ਤਹਿਤ, ਇਸੇ ਤਰ੍ਹਾਂ ਬਹੁਤ ਸਾਰੀਆਂ ਹੋਰ ਜੱਜਮੈਂਟਾਂ ਨੇਗੀਆਂ ਜਿਹੜੀਆਂ ਸਾਡੀ ਆਨਰੇਬਲ ਸੁਪਰੀਮ ਕੋਰਟ ਵੱਲੋਂ ਜਾਰੀ ਕੀਤੀਆਂ ਗਈਆਂ ਨੇਗੀਆਂ, ਜਿਨ੍ਹਾਂ ਨੂੰ ਆਧਾਰ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਹਦਾਇਤਾਂ ਜਾਰੀ ਕੀਤੀਆਂ ਸੀ, ਉਹਨਾਂ ਦੀ ਘੋਰ ਉਲੰਘਣਾ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ। ਸੋ ਉਹਦੇ ਖਿਲਾਫ ਅੱਜ ਸਾਡਾ ਵਫਦ ਜਿਹੜਾ ਉਹ ਅਸੀਂ ਇਲੈਕਸ਼ਨ ਕਮਿਸ਼ਨ ਕੋਲੇ ਆਪਣਾ ਮੈਮੋਰੰਡਮ ਸਬਮਿਟ ਕੀਤਾਗਾ, ਆਪਣੀ ਦਰਖਾਸਤ ਸਬਮਿਟ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਉਹਨਾਂ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਸਾਡੇ ਛੋਟੇ-ਛੋਟੇ ਬੱਚਿਆਂ ਨੂੰ, ਜਿਹੜੇ ਬੱਚੇ ਹਜੇ ਛੋਟੇ ਬੱਚੇ ਨੇਗੇ, ਜਿਹੜੇ ਬਾਲਗ ਨਹੀਂ ਹੋਏ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਆ, ਉਹਨਾਂ ਬੱਚਿਆਂ ਨੂੰ ਇਲੈਕਸ਼ਨ ਦੇ ਲਈ, ਸ਼੍ਰੋਮਣੀ ਅਕਾਲੀ ਦਲ ਦੇ ਲਈ, ਆਪਣੇ ਨਿੱਜੀ ਮਫਾਦਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਵਰਤਿਆ ਗਿਆ। ਸੋ ਉਹਦੇ ਖਿਲਾਫ ਅਸੀਂ ਅੱਜ ਇੱਕ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਹੈਗਾ ਯਾਦ ਪੱਤਰ ਦੇ ਕੇ ਆਏ ਕਿ ਉਹਨਾਂ ਨੂੰ ਮੈਮੋਰੰਡਮ ਸਬਮਿਟ ਕਰੀਏ।
Subscribe to One India channel and never miss an update.